ਪਿਆਰ ਇੱਕ ਇਹੋ ਜਿਹੀ ਭਾਵਨਾ ਜਿਹਦੇ ਵਿੱਚ ਇਨਸਾਨ ਆਪਣੇ ਪ੍ਰੇਮੀ ਦੇ ਪ੍ਰਤੀ ਪੂਰੇ ਤਰੀਕੇ ਨਾਲ ਸਮਰਪਿਤ ਹੋ ਜਾਂਦਾ ਹੈ। ਪਿਆਰ ਕੀ ਹੈ? ਪਿਆਰ ਇੱਕ ਰਿਸਪੈਕਟ ਦੀ ਸਭ ਤੋਂ ਉਤਲੀ ਸਟੇਜ ਹੈ ਇੱਕ, ਜਿੱਥੇ ਕਿ ਕਿਸੇ ਪ੍ਰਤੀ ਆਪਣਾ ਇੰਨਾ ਕੁ ਸਨਮਾਨ ਵੱਧ ਜਾਂਦਾ ਹੈ ਕਿ ਆਪਾਂ ਉਹਨੂੰ ਕਿਸੇ ਪ੍ਰਕਾਰ ਦਾ ਦੁੱਖ ਦੇ ਕੇ ਵੀ ਰਾਜ਼ੀ ਨਹੀਂ ਹੁੰਦੇ। ਪਰ ਅੱਜ ਦੇ ਸਾਡੇ ਸੋ ਕਾਲਡ ਪ੍ਰੇਮੀ ਜੋੜੇ, ਮੈਂ ਸੋ ਕਾਲਡ ਕਿਉਂ ਕਿਹਾ? ਕਿਉਂਕਿ ਇਹ ਸਿਰਫ ਨਾਮ ਦੇ ਪ੍ਰੇਮੀ ਜੋੜੇ ਨੇ, ਇਹਨਾਂ ਦੇ ਵਿੱਚ ਪਿਆਰ ਦੀ ਭਾਵਨਾ ਕੋਈ ਹੈ ਨਹੀਂ ਆ। ਸਿਰਫ ਤੋਂ ਸਿਰਫ ਇਹ ਸਰੀਰਕ ਖਿੱਚ ਦੇ ਸ਼ਿਕਾਰ ਹੋਏ ਜਿਹੜੇ ਇਨਸਾਨ ਨੇ, ਉਹ ਆਪਦੇ ਆਪ ਨੂੰ ਪਿਆਰ ਵਿੱਚ ਹੋਣ ਦਾ ਦਾਅਵਾ ਕਰਦੇ ਨੇ। ਇਹੋ ਜਿਹਾ ਹੀ ਇੱਕ ਕੇਸ ਸਾਡੇ ਸਾਹਮਣੇ ਆਇਆ ਹੈ ਲੁਧਿਆਣਾ ਤੋਂ। ਤੁਸੀਂ ਵੀ ਇਸ ਬਾਰੇ ਸੁਣ ਕੇ ਆਪਣਾ ਵਿਚਾਰ ਜ਼ਰੂਰ ਲਿਖਿਓ ਕਮੈਂਟ ਬਾਕਸ ਵਿੱਚ। ਇਹ ਖਬਰ ਹੈ ਲੁਧਿਆਣਾ ਦੀ, ਜਿੱਥੇ ਇੱਕ ਹੋਟਲ ਰੂਮ ਦੇ ਵਿੱਚ ਇੱਕ ਕੁੜੀ ਦੀ ਲਾਸ਼ ਮਿਲਦੀ ਆ। ਉਹ ਕੁੜੀ ਆਪਣੇ ਪ੍ਰੇਮੀ ਦੇ ਨਾਲ ਉਸ ਹੋਟਲ ਦੇ ਵਿੱਚ ਆਈ ਸੀ ਤੇ ਉਹਦਾ ਪ੍ਰੇਮੀ ਤਾਂ ਪਰ ਉੱਥੋਂ ਚਲਾ ਗਿਆ ਤੇ ਛੱਡ ਗਿਆ ਉਹਦੀ ਪਿੱਛੇ ਲਾਸ਼। ਕੀ ਹੋਇਆ ਤੇ ਕਿਵੇਂ ਹੋਇਆ, ਤੁਹਾਨੂੰ ਇਸ ਬਾਰੇ ਦੱਸਦੇ ਹਾਂ। ਤੁਹਾਨੂੰ ਦੱਸ ਦਈਏ ਵੀ ਇੱਕ ਪ੍ਰੇਮੀ ਜੋੜਾ, ਜਿਹਨੂੰ ਕਿ ਪ੍ਰੇਮੀ ਜੋੜਾ ਕਿਹਾ ਗਿਆ ਹੈ, ਉਹ ਇੱਕ ਹੋਟਲ ਰੂਮ ਦੇ ਵਿੱਚ ਆ ਕੇ ਰੁਕਿਆ ਸੀ। 12 ਵਜੇ ਉਹਨਾਂ ਨੇ ਚੈੱਕ ਇਨ ਕੀਤਾ, ਉਹ ਰੂਮ ਦੇ ਵਿੱਚ ਗਏ। ਕੁਝ 3:30 ਵਜੇ ਜਿਹੜਾ ਮੁੰਡਾ ਸੀ ਉਹ ਉੱਥੋਂ ਚਲਾ ਗਿਆ, ਇਹ ਕਹਿ ਕੇ ਕਿ ਮੈਂ ਰੋਟੀ ਲੈਣ ਜਾ ਰਿਹਾ ਹਾਂ। ਤੇ ਉਸ ਤੋਂ ਬਾਅਦ ਕੁਝ ਸਮੇਂ ਦੇ ਬਾਅਦ ਜਦੋਂ ਵੇਖਿਆ ਜਾਂਦਾ ਹੈ, ਉੱਥੋਂ ਦੇ ਸਟਾਫ ਵੱਲੋਂ ਚੈੱਕ ਕੀਤਾ ਗਿਆ ਵੀ ਕੁੜੀ ਬਾਹਰ ਨਹੀਂ ਨਿਕਲੀ ਹੈ ਜਾਂ ਫਿਰ ਕੁਝ ਵੀ ਕਿਸੇ ਵੀ ਤਰੀਕੇ ਉਹਨਾਂ ਨੇ ਜਦੋਂ ਚੈਕਿੰਗ ਲਈ ਗਏ ਤਾਂ ਉਹਨਾਂ ਨੂੰ ਉੱਥੋਂ ਕੁੜੀ ਦੀ ਲਾਸ਼ ਮਿਲੀ ਬਿਨਾਂ ਕੱਪੜਿਆਂ ਤੋਂ। ਤੇ ਦੱਸਿਆ ਜਾ ਰਿਹਾ ਕਿ ਉਹ ਕੁੜੀ ਦਾ ਨਾਮ ਰੇਖਾ ਹੈ। ਉਹ ਪਹਿਲਾਂ ਹੀ ਵਿਆਹੀ ਹੋਈ ਸੀ, ਇੱਕ ਵਿਆਹਸ਼ੁਦਾ ਔਰਤ ਸੀ, ਉਹਦੇ ਬੱਚੇ ਵੀ ਸੀ। ਉਹ ਆਪਣੇ ਪਤੀ ਨਾਲੋਂ ਤਲਾਕ ਲੈ ਰਹੀ ਸੀਗੀ ਤੇ ਉਸ ਟਾਈਮ ਤੇ ਉਸਦੇ ਇਸ ਇਨਸਾਨ ਦੇ ਨਾਲ ਸੰਬੰਧ ਬਣ ਗਏ। ਤੇ ਹੁਣ ਇਹ ਜੋ ਇਨਸਾਨ ਸੀ, ਇਹ ਕਿਤੇ ਹੋਰ ਵਿਆਹ ਕਰਵਾ ਰਿਹਾ ਸੀ ਜਾਂ ਫਿਰ ਇਹਦਾ ਵਿਆਹ ਹੋ ਗਿਆ ਸੀ, ਕੁਝ ਇਦਾਂ ਦਾ ਇਹਨਾਂ ਦਾ ਮਸਲਾ ਸੀ। ਤੇ ਇਹ ਜਿਹੜੀ ਔਰਤ ਸੀ, ਇਹ ਪੂਰੇ ਤਰੀਕੇ ਨਾਲ ਨਾਖੁਸ਼ ਸੀ ਉਹਦੇ ਵਿਆਹ ਦੇ ਉੱਤੋਂ, ਉਹ ਉਹਦੇ ਨਾਲ ਸੰਬੰਧ ਰੱਖਣਾ ਚਾਹੁੰਦੀ ਸੀ। ਤੇ ਜਿਸ ਕਾਰਨ ਕਿ ਇਹਨਾਂ ਦੇ ਸੰਬੰਧ ਬਣਾਉਂਦੇ ਵਕਤ ਇਹਨਾਂ ਦੇ ਵਿੱਚ ਲੜਾਈ ਝਗੜਾ ਹੋਇਆ, ਉਹਨੇ ਉਸ ਮੁੰਡੇ ਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਬਲੇਡ ਦੇ ਨਾਲ ਵਾਰ ਵੀ ਕੀਤਾ, ਉਹਦੇ ਕੱਟ ਲੱਗੇ ਨੇ, ਬਹੁਤ ਜ਼ਖਮੀ ਹੈ ਉਹ ਇਸ ਵਕਤ। ਉਹਨੂੰ ਪੁਲਿਸ ਵੱਲੋਂ ਭਰਤੀ ਕਰਵਾਇਆ ਗਿਆ ਹਸਪੀਟਲ ਦੇ ਵਿੱਚ। ਤੇ ਉਹ ਜਿਹੜੀ ਕੁੜੀ ਹੈ, ਜਦੋਂ ਉਹਨੇ ਉਹਦੇ ਕੱਟ ਕੱਟ ਕੇ ਲਗਾਇਆ, ਉਹ ਉਹਦੇ ਉੱਤੇ ਵਾਰ ਕੀਤਾ ਤੇ ਮੁੰਡਾ ਵੀ ਗੁੱਸੇ ਵਿੱਚ ਆ ਗਿਆ ਤੇ ਉਸਨੇ ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ। ਹੁਣ ਤੁਸੀਂ ਕੀ ਸੋਚਦੇ ਹੋ ਇਸ ਘਟਨਾ ਦੇ ਬਾਰੇ? ਕੀ ਹੋਇਆ ਇਹ? ਦੇਖੋ ਵੀ ਇਹ ਜਿਹੜਾ ਸਾਡਾ ਸਮਾਜ ਹੈ ਨਾ, ਇਹਨੂੰ ਪਿਆਰ ਦੀ ਅਸਲ ਡੈਫੀਨੇਸ਼ਨ ਪਤਾ ਹੀ ਨਹੀਂ। ਇਹਨਾਂ ਨੂੰ ਪਤਾ ਹੀ ਨਹੀਂ ਵੀ ਪਿਆਰ ਕਿਹੋ ਜਿਹੀ ਭਾਵਨਾ ਹੈ। ਇੱਕ ਪਿਆਰ ਦੇ ਵਿੱਚ ਜਿਹੜਾ ਇਨਸਾਨ ਹੈ, ਉਹ ਆਪਦੇ ਪ੍ਰੇਮੀ ਨੂੰ ਕਦੇ ਵੀ ਇਦਾਂ ਮਾਰ ਨਹੀਂ ਸਕਦਾ, ਭਾਵੇਂ ਉਹ ਜਿਵੇਂ ਮਰਜ਼ੀ ਉਹਦੇ ਨਾਲ ਭਾਵੇਂ ਬੁਰਾ ਵੀ ਸਲੂਕ ਕਰ ਲੇ, ਪਰ ਜਿਹੜਾ ਇਨਸਾਨ ਸੱਚੀ ਪਿਆਰ ਕਰਦਾ ਹੈ, ਉਹ ਆਪਦੇ ਪ੍ਰੇਮੀ ਨੂੰ ਕਦੇ ਵੀ ਨਹੀਂ ਮਾਰ ਸਕਦਾ।
ਉਹ ਕਦੇ ਉਸ ਦਾ ਗਲਾ ਘੁੱਟ ਕੇ ਕਿਵੇਂ ਮਾਰ ਦੇਗਾ ਇਨਸਾਨ, ਭਾਵੇਂ ਉਹ ਗਲਤ ਸੀ ਉੱਥੇ। ਹੁਣ ਇਹ ਗੱਲ ਮੈਂ ਇਕੱਲੀ ਮੁੰਡੇ ਤੇ ਨਹੀਂ ਕਹਿ ਰਹੀ ਵੀ ਮੁੰਡਾ ਗਲਤ ਸੀ, ਉਸ ਨੂੰ ਉਸ ਦਾ ਗਲਾ ਘੁੱਟ ਕੇ ਮਾਰਨਾ ਉਹਦਾ ਗਲਤ ਸੀ। ਹਾਂ, ਉਹਦਾ ਮਾਰਨਾ ਉਹਨੂੰ ਪੂਰੇ ਤਰੀਕੇ ਨਾਲ ਗਲਤ ਸੀਗਾ, ਤੇ ਪਰ ਉਹ ਕੁੜੀ ਵੀ ਇੱਥੇ ਗਲਤ ਸੀ। ਸਾਡੇ ਸਮਾਜ ਨੂੰ ਪਤਾ ਹੀ ਨਹੀਂ ਕਿ ਪਿਆਰ ਕਿਹੋ ਜਿਹੀ ਭਾਵਨਾ ਹੈ। ਜਦੋਂ ਦੋ ਇਨਸਾਨ ਪਿਆਰ ਵਿੱਚ ਹੋਣ ਤਾਂ ਉਹਨਾਂ ਨੂੰ ਤਾਂ ਦੂਜੇ ਦੀ ਸੱਟ ਵੀ ਆਪਦੀ ਸੱਟ ਵਾਂਗ ਲੱਗਦੀ ਹੈ। ਉਹਨਾਂ ਦੇ ਹਰ ਇੱਕ ਦੁੱਖ ਦਰਦ ਦੇ ਵਿੱਚ ਇੰਨੇ ਕੁ ਸਾਂਝੇ ਹੋ ਜਾਂਦੇ ਆ ਕਿ ਉਹਨਾਂ ਨੂੰ ਉਸ ਇਨਸਾਨ ਦਾ ਦਰਦ ਵੀ ਆਪਣਾ ਦਰਦ ਲੱਗਦਾ ਹੈ। ਪਰ ਇੱਥੇ ਤੁਸੀਂ ਦੇਖੋ ਕਿ ਉਸ ਕੁੜੀ ਨੇ ਵੀ ਆਪਣੇ ਪ੍ਰੇਮੀ ਦੇ ਪ੍ਰਾਈਵੇਟ ਪਾਰਟਸ ਉੱਤੇ ਵਾਰ ਕੀਤਾ, ਜਿਸ ਦੇ ਨਾਲ ਉਸ ਦੀ ਜਾਨ ਵੀ ਜਾ ਸਕਦੀ ਸੀਗੀ, ਤੇ ਉਸ ਮੁੰਡੇ ਨੇ ਵੀ ਆਪਦੀ ਪ੍ਰੇਮਿਕਾ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ। ਕੀ ਇਹ ਸੱਚੀ ਪਿਆਰ ਸੀ? ਇਹ ਬਿਲਕੁਲ ਵੀ ਪਿਆਰ ਤਾਂ ਨਹੀਂ ਸੀ। ਇਹ ਮਸਲਾ ਸੀ ਸਿਰਫ ਸਰੀਰਕ ਖਿੱਚ ਦਾ। ਉਹਨਾਂ ਦੋਹਾਂ ਨੂੰ ਇੱਕ ਦੂਜੇ ਪ੍ਰਤੀ ਸਰੀਰਕ ਖਿੱਚ ਹੋਈ ਤੇ ਉਹ ਇਸ ਰਿਸ਼ਤੇ ਦੇ ਵਿੱਚ ਆ ਗਏ। ਉਹ ਜਿਹੜੀ ਔਰਤ ਹੈ, ਉਹ ਆਪਣੇ ਪਤੀ ਤੋਂ ਡਾਈਵੋਰਸ ਲੈ ਰਹੀ ਸੀ। ਹੁਣ ਮੈਂ ਨਹੀਂ ਕਹੂੰਗੀ ਕਿ ਤਲਾਕ ਗਲਤ ਚੀਜ਼ ਹੈ। ਜਿੱਥੇ ਇਨਸਾਨ ਨਹੀਂ ਰਹਿਣਾ ਚਾਹੁੰਦਾ, ਜਿੱਥੇ ਉਸ ਦਾ ਮਨ ਨਹੀਂ ਮਿਲਦਾ ਪਿਆ, ਜਿੱਥੇ ਉਹਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਪਈਆਂ, ਜਿੱਥੇ ਉਹਨੂੰ ਪਿਆਰ ਨਹੀਂ, ਮੁਹੱਬਤ ਨਹੀਂ ਜਿਸ ਇਨਸਾਨ ਦੇ ਨਾਲ, ਉਹਨੂੰ ਛੱਡ ਦੇਣਾ ਸਹੀ ਚੀਜ਼ ਹੈ। ਉਹਦੇ ਨਾਲ ਧੱਕੇ ਨਾਲ ਰਹਿਣਾ, ਉਸ ਦੇ ਨਾਲ ਰੋਜ਼ ਮਰ ਮਰ ਕੇ ਜੀਣਾ, ਉਹ ਗੱਲ ਚੰਗੀ ਨਹੀਂ ਆ। ਉਸ ਔਰਤ ਨੂੰ ਦੂਜੇ ਪਰਸਨ ਦੇ ਨਾਲ ਪਿਆਰ ਹੋ ਗਿਆ, ਇਹ ਗੱਲ ਠੀਕ ਹੈ, ਇਹ ਗੱਲ ਜਾਇਜ਼ ਹੈ। ਪਿਆਰ ਇੱਕ ਫੀਲਿੰਗ ਹੈ, ਇੱਕ ਕੁਦਰਤੀ ਚੀਜ਼ ਹੈ, ਇਨਸਾਨ ਨੂੰ ਪਿਆਰ ਹੋ ਸਕਦਾ, ਉਸ ਨੂੰ ਪਿਆਰ ਹੋ ਗਿਆ, ਉਸ ਨੂੰ ਲਵ ਹੋ ਗਿਆ, ਤੇ ਪਰ ਇਹ ਕੋਈ ਸੱਚਾ ਲਵ ਨਹੀਂ ਸੀ। ਇਹ ਸਿਰਫ ਤੋਂ ਸਿਰਫ ਪਿਆਰ ਦੇ ਨਾਂ ਦੇ ਉੱਤੇ ਪਲੇਟ ਦੇ ਵਿੱਚ ਅਟਰੈਕਸ਼ਨ ਰੱਖੀ ਜਾ ਰਹੀ ਸੀ, ਇੱਕ ਸਰੀਰਕ ਖਿੱਚ ਸਰਵ ਕੀਤੀ ਜਾ ਰਹੀ ਸੀ ਉਸ ਇਨਸਾਨ ਨੂੰ, ਤੇ ਉਹ ਇਨਸਾਨ ਵੀ ਸਰੀਰਕ ਖਿੱਚ ਦੇ ਵਿੱਚ ਹੀ ਰਹਿ ਕੇ ਉਸ ਦੇ ਨਾਲ ਇਹ ਰਿਸ਼ਤਾ ਨਿਭਾ ਰਿਹਾ ਸੀ। ਪਰ ਜਦੋਂ ਉਹਨੂੰ ਪਤਾ ਲੱਗਿਆ ਕਿ ਹੁਣ ਇਹ ਇਨਸਾਨ ਮੇਰੇ ਤੋਂ ਦੂਰ ਹੋ ਜਾਊਗਾ, ਇਹਦਾ ਵਿਆਹ ਹੋ ਜਾਊਗਾ, ਮੈਂ ਇਹਦੇ ਨਾਲ ਇਹ ਸੰਬੰਧ ਨਹੀਂ ਬਣਾ ਸਕੂੰਗੀ, ਤਾਂ ਉਸ ਵਕਤ ਉਸਨੇ ਉਸ ਇਨਸਾਨ ਦੇ ਉੱਤੇ ਵਾਰ ਕੀਤਾ, ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮਤਲਬ ਉਹਦੇ ਪ੍ਰਾਈਵੇਟ ਪਾਰਟਸ ਉੱਤੇ ਵਾਰ ਕੀਤਾ ਵੀ ਤਾਂ ਕਿ ਇੱਕ ਉਹਦੀ ਜੈਲਸੀ ਸੀ, ਇੱਕ ਉਹਦੀ ਜਿੱਦ ਸੀ ਵੀ ਜੇ ਇਨਸਾਨ ਮੇਰਾ ਨਹੀਂ ਤਾਂ ਮੈਂ ਕਿਸੇ ਦਾ ਨਹੀਂ ਹੋਣ ਦੇਣਾ। ਪਿਆਰ ਦੇ ਵਿੱਚ ਕਦੇ ਵੀ ਇਹੋ ਜਿਹੀ ਭਾਵਨਾ ਨਹੀਂ ਹੁੰਦੀ। ਬਾਬਾ ਬੁੱਲ੍ਹੇ ਸ਼ਾਹ ਜੀ ਕਹਿੰਦੇ ਨੇ ਕਿ ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ, ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ ਵੇ ਬੁੱਲ੍ਹਿਆ, ਪਿਆਰ ਵੀ ਲਾਲਚ ਨਾਲ ਕੀਤਾ ਤੇ ਕੀ ਕੀਤਾ। ਇਹੋ ਜਿਹੇ ਲੋਕ ਆ, ਇਹ ਪਿਆਰ ਨਾਮ ਤੇ ਕਲੰਕ ਨੇ। ਇਹ ਪਿਆਰ ਦਾ ਪੱਧਰ, ਜਿਹੜੇ ਪਿਆਰ ਦੀ ਰਿਸਪੈਕਟ ਹੈ, ਦਿਨੋਂ ਦਿਨ ਥੱਲੇ ਲੈ ਕੇ ਆਉਂਦੇ ਜਾ ਰਹੇ ਆ। ਇਹ ਜਾਅਲੀ ਪਿਆਰ ਹੈ, ਇਹ ਸਿਰਫ ਤੇ ਸਿਰਫ ਇੱਕ ਸਰੀਰਕ ਖਿੱਚ ਦਾ ਮਾਮਲਾ ਹੈ। ਮੈਂ ਪਹਿਲਾਂ ਵੀ ਕਹਿੰਦੀ ਕਿ ਮਰਨਾ ਤੇ ਮਰਾਉਣਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਤੇ ਪਰ ਜੇ ਕੋਈ ਪ੍ਰੇਮੀ ਆਪਦੀ ਪ੍ਰੇਮਿਕਾ ਨੂੰ ਮਾਰਦੇ ਜਾਂ ਪ੍ਰੇਮਿਕਾ ਆਪਦੇ ਪ੍ਰੇਮੀ ਨੂੰ ਮਾਰੇ, ਤਾਂ ਉਹ ਪ੍ਰੇਮੀ ਪ੍ਰੇਮਿਕਾ ਵੀ ਨਹੀਂ ਹੁੰਦੇ।
ਉਹ ਕਿਸੇ ਵੀ ਪ੍ਰਕਾਰ ਦੇ ਨਾਲ ਪ੍ਰੇਮੀ ਪ੍ਰੇਮਿਕਾ ਹੈ ਹੀ ਨਹੀਂ, ਉਹ ਹੋ ਹੀ ਨਹੀਂ ਸਕਦੇ। ਪਿਆਰ ਦੇ ਵਿੱਚ ਇਨਸਾਨ ਕਰ ਹੀ ਨਹੀਂ ਸਕਦਾ ਇਦਾਂ ਦਾ ਕੁਝ। ਜੇ ਇਨਸਾਨ ਦੇ ਦਿਲ ਦੇ ਵਿੱਚ ਪਿਆਰ ਹੋਵੇ ਨਾ, ਉਹ ਤਾਂ ਕਿਸੇ ਨੂੰ ਹੀ ਕੁਝ ਨਹੀਂ ਕਹਿ ਸਕਦਾ। ਉਹ ਆਪਦੇ ਪ੍ਰੇਮੀ ਨੂੰ ਜਾਂ ਪ੍ਰੇਮਿਕਾ ਨੂੰ ਕਿਵੇਂ ਮਾਰ ਸਕਦਾ ਸੀ? ਹੁਣ ਇਹੋ ਜਿਹੀ ਆਪਾਂ ਘਟਨਾਵਾਂ ਰੋਜ਼ ਵੇਖਦੇ ਵੀ ਲਵ ਮੈਰਿਜਸ ਹੋ ਜਾਂਦੀਆਂ ਨੇ। ਤੁਸੀਂ ਵੇਖੋ ਵੀ ਲਵ ਮੈਰਿਜ ਕਰਾ ਲੈਂਦੇ ਨੇ ਮੁੰਡੇ ਕੁੜੀਆਂ ਅੱਜ ਕੱਲ੍ਹ, ਇੱਕ ਸਰੀਰਕ ਖਿੱਚ ਦੇ ਸ਼ਿਕਾਰ ਹੁੰਦੇ ਨੇ ਉਹ। ਉਹਨਾਂ ਨੂੰ ਇਦਾਂ ਲੱਗਦਾ ਵੀ ਇਹ ਜਿਹੜਾ ਸਾਡਾ ਰਿਸ਼ਤਾ ਹੈ, ਵਿਆਹ ਕੀ ਆ ਉਹਨਾਂ ਦੇ ਹਿਸਾਬ ਦੇ ਨਾਲ ਵੀ ਇਹ ਜਿਹੜੇ ਸਾਨੂੰ ਜਿਹੜੇ ਰਿਸ਼ਤੇ ਨਹੀਂ ਬਣਾਉਣ ਦਿੱਤੇ ਜਾ ਰਹੇ ਕਿ ਜਿਹੜੇ ਅਸੀਂ ਬਣਾਉਣਾ ਚਾਹੁੰਦੇ ਆ, ਤੇ ਉਹ ਰਿਸ਼ਤਾ ਅਸੀਂ ਆਪਦੇ ਜਿਹੜੇ ਸੰਬੰਧ ਬਣਾਉਣਾ ਚਾਹੁੰਦੇ ਹਾਂ, ਸਿਰਫ ਤੇ ਵਿਆਹ ਕਰਾ ਕੇ ਹੀ ਬਣ ਸਕਦੇ ਆ, ਤਾਂ ਉਹ ਬਾਅਦ ਵਿੱਚ ਵਿਆਹ ਕਰਾ ਲੈਂਦੇ ਨੇ। ਕੁਛ ਇੱਕ ਮਹੀਨੇ ਕੁ ਬਾਅਦ ਜਦੋਂ ਉਹਨਾਂ ਦਾ ਮਨ ਸੰਤੁਸ਼ਟ ਹੋ ਜਾਂਦਾ, ਮਨ ਭਰ ਜਾਂਦਾ ਉਸ ਚੀਜ਼ ਤੋਂ, ਤੇ ਉਸ ਤੋਂ ਬਾਅਦ ਉਹ ਕੀ ਕਰਦੇ ਨੇ, ਉਹਨਾਂ 'ਚ ਲੜਾਈ ਝਗੜੇ ਸ਼ੁਰੂ ਹੋਣੇ ਸ਼ੁਰੂ ਹੁੰਦੇ ਆ। ਹੋ ਸਕਦਾ ਫਿਰ ਉਹ ਸਰੀਰਕ ਖਿੱਚ ਤੇ ਇਹੋ ਜਿਹੀ ਚੀਜ਼ ਆ ਵੀ ਇੱਕ ਦੇ ਨਾਲ ਨਹੀਂ ਰਹਿੰਦੀ, ਉਹ ਹਰ ਥਾਂ ਹੋ ਸਕਦੀ ਆ। ਪਿਆਰ ਇੱਕ ਬੰਦੇ ਨਾਲ ਹੁੰਦਾ ਹੈ, ਉਹ ਹੋ ਸਕਦਾ ਵੀ ਦੂਜੇ ਨਾਲ ਕਦੇ ਹੋ ਜਾਵੇ, ਬਹੁਤ ਔਖੇ ਕੇਸਿਸ ਹੁੰਦੇ ਨੇ। ਪਰ ਇੱਕ ਇਨਸਾਨ ਨੂੰ ਜਦੋਂ ਪਿਆਰ ਹੋ ਜਾਂਦਾ, ਇੱਕ ਇਨਸਾਨ ਦੇ ਪ੍ਰਤੀ ਹੀ ਸਮਰਪਿਤ ਹੋ ਕੇ ਜੀਣਾ ਚਾਹੁੰਦਾ ਹੈ। ਸੱਚਾ ਪਿਆਰ ਇਹੀ ਹੁੰਦਾ ਹੈ, ਇਸ ਤਰ੍ਹਾਂ ਦਾ ਹੀ ਹੁੰਦਾ ਹੈ। ਪਰ ਜਿਹੜੀ ਸਰੀਰਕ ਖਿੱਚ ਆ, ਉਹ ਤਾਂ ਥਾਂ ਥਾਂ ਹੋ ਸਕਦੀ ਆ। ਅੱਜ ਇੱਕ ਨਾਲ ਹੋਈ ਆ, ਕੱਲ੍ਹ ਨੂੰ ਦੂਜੇ ਨਾਲ ਹੋ ਸਕਦੀ, ਫਿਰ ਤੀਜੇ ਨਾਲ ਹੋ ਸਕਦੀ ਹੈ। ਹੁਣ ਜਿਹੜੇ ਅੱਜ ਕੱਲ੍ਹ ਸਾਡੀਆਂ ਲਵ ਮੈਰਿਜਸ ਜਿਹੜੇ ਕਰਾ ਰਹੇ ਨੇ ਜ਼ਿਆਦਾਤਰ ਬੱਚੇ, ਉਹ ਸਿਰਫ ਤੇ ਸਿਰਫ ਇੱਕ ਸਰੀਰਕ ਖਿੱਚ ਦੇ ਕਾਰਨ ਕਰਾ ਰਹੇ ਨੇ। ਉਸ ਤੋਂ ਬਾਅਦ ਕੀ, ਜਦੋਂ ਉਹ ਸੰਤੁਸ਼ਟੀ ਹੋ ਜਾਂਦੀ ਉਸ ਇਨਸਾਨ ਤੋਂ, ਸਰੀਰਕ ਖਿੱਚ ਜੇ ਕਿਸੇ ਹੋਰ ਪਾਸੇ ਹੋ ਜਾਂਦੀ ਤੇ ਫਿਰ ਉਹ ਇਨਸਾਨ ਤੋਂ ਖਹਿੜਾ ਵੀ ਨਹੀਂ ਛੁਡਾ ਸਕਦੇ ਕਿ ਤੇ ਉਹਦੇ ਕਤਲ ਕਰ ਦਿੱਤਾ ਜਾਂਦਾ ਉਹਦਾ। ਫਿਰ ਤੁਸੀਂ ਦੱਸੋ ਵੀ ਜਿਹੜੇ ਲੋਕ ਸੱਚਮੁੱਚ ਪਿਆਰ ਦੇ ਵਿੱਚ ਨੇ, ਉਹ ਇਹੋ ਜਿਹੀਆਂ ਚੀਜ਼ਾਂ ਕਰ ਸਕਦੇ ਨੇ? ਅੱਜ ਕੱਲ੍ਹ ਲਵ ਮੈਰਿਜਸ ਬਹੁਤ ਵੱਡੇ ਪੱਧਰ ਤੇ ਉੱਤੇ ਹੋ ਰਹੀਆਂ ਨੇ ਤੇ ਪਰ ਫੇਲ ਵੀ ਬਹੁਤ ਵੱਡੇ ਪੱਧਰ ਤੇ ਹੋ ਰਹੀਆਂ ਨੇ। ਹੁਣ ਮੈਂ ਇਹ ਨਹੀਂ ਕਹੂੰਗੀ ਕਿ ਤੁਸੀਂ ਹੁਣ ਇਸ ਗੱਲ ਨੂੰ ਗਲਤ ਵੀ ਨਾ ਲੈ ਜਾਣਾ ਵੀ ਲਵ ਮੈਰਿਜਸ ਨਹੀਂ ਕਰਾਉਣੇ ਚਾਹੀਦੇ, ਲਵ ਮੈਰਿਜ ਗਲਤ ਆ, ਇਹ ਉਹ ਆ। ਹਾਂ, ਲਵ ਮੈਰਿਜ ਕਰਾਓ ਜਿੱਥੇ ਤੁਹਾਡਾ ਸੱਚੀ ਪਿਆਰ ਆ। ਤੁਸੀਂ ਜੇ ਸੱਚੀ ਪਿਆਰ ਵਿੱਚ ਆ ਤਾਂ ਉਸ ਇਨਸਾਨ ਦੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦੇ ਹੋ ਤਾਂ ਬਿਤਾਓ, ਬਹੁਤ ਵਧੀਆ ਚੀਜ਼ ਆ। ਸਾਨੂੰ ਇਹ ਹੱਕ ਹੋਣਾ ਚਾਹੀਦਾ ਵੀ ਅਸੀਂ ਆਪਣਾ ਜਿਹੜਾ ਲਾਈਫ ਪਾਰਟਨਰ ਆ ਖੁਦ ਚੂਜ਼ ਕਰੀਏ, ਅਸੀਂ ਜਿਹਦੇ ਨਾਲ ਰਹਿਣਾ ਚਾਹੁੰਦੇ ਹਾਂ, ਜਿਹਦੇ ਨਾਲ ਸਾਡੇ ਮਨ ਦੀ ਸਾਨੂੰ ਸੰਤੁਸ਼ਟੀ, ਜਿਹਦੇ ਨਾਲ ਅਸੀਂ ਮਤਲਬ ਆਪਦੀ ਸਾਰੀ ਜ਼ਿੰਦਗੀ ਸ਼ੇਅਰ ਕਰਨਾ ਚਾਹੁੰਦੇ ਹਾਂ, ਜਿਹਦੇ ਨਾਲ ਚਾਹੁੰਦੇ ਹਾਂ, ਬਸ ਉਹਦੇ ਨਾਲ ਹੀ ਰਹੀਏ। ਇਹ ਵਧੀਆ ਗੱਲ ਆ। ਪਿਆਰ ਜੇ ਉੱਥੇ ਹੈਗਾ ਤੇ ਕਰਾਣੀ ਚਾਹੀਦਾ ਵਿਆਹ ਤੇ, ਪਰ ਇੱਕ ਵਾਰ ਸੋਚ ਲਵੋ ਕਿ ਉਹ ਸੱਚੀ ਪਿਆਰ ਆ ਕਿ ਸਿਰਫ ਇੱਕ ਸਰੀਰਕ ਖਿੱਚ ਆ। ਹੁਣ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ, ਆਪਣਾ ਵਿਚਾਰ ਜ਼ਰੂਰ ਲਿਖੋ। ਮੈਂ ਰੂਹੀ, Live Sach TV ਵੱਲੋਂ।